ਪਚਵੰਜਾ ਰੁਪਏ ਜੀ, ਪੈਂਹਠ ਰੁਪਏ ਜੀ, ਸੱਤਰ, ਪਚੱਤਰ ਰੁਪਏ ਜੀ, ਪਚਾਸੀ ਰੁਪਏ ਜੀ, ਪਚਾਨਵੇਂ ਰੁਪਏ ਜੀ, ਇਕਹੱਤਰ ਸੌ ਜੀ, ਖੋਲ ਖੋਲ ਖੋਲ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ, ਪੂਰਾ ਟੌਪ ਨਰਮਾ, ਇਕਹੱਤਰ ਸੌ ਜੀ, ਇਕਹੱਤਰ ਸੌ ਜੀ, ਪੰਜ ਰੁਪਏ ਜੀ, ਦਸ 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 ਰੁਪਏ ਜੀ, ਦਸ। ਹੈਲੋ, ਉਹ ਖੋਲ ਖੋਲ ਖੋਲ, ਦਸ ਰੁਪਏ ਜੀ, ਦਸ ਖਜਮਾ ਖੋਲ ਖੋਲ, ਦਸ ਰੁਪਏ ਜੀ, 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 ਖੋਲੋ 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 ਖੋਲੋ, ਦਸ ਰੁਪਏ ਜੀ, ਦਸ ਰੁਪਏ ਜੀ, ਦਸ ਰੁਪਏ ਜੀ, ਹਾਂਜੀ, ਦਸ ਰੁਪਏ ਜੀ। ਹਮ ਤਾਂ ਬੋਲਣਾ ਜੀ, ਦਸ ਰੁਪਏ ਜੀ। ਆ ਮੰਡੀ ਹੈ, ਚੱਲ ਦਸ ਰੁਪਏ ਪਿੱਛੋਂ ਦੇਖੋ ਜੀ, ਆਓ ਜੀ ਉਧਰ।
ਇਕਹੱਤਰ ਸੌ ਦਸ ਰੁਪਏ ਬਈ।
ਬੋਲ ਬੋਲ।
ਜਮਾ ਸਿਰਾ ਨਰਮਾ, ਮਾਨਸਾ ਮੰਡੀ।